ਲੁਧਿਆਣਾ 'ਚ ਅੱਜ ਸੂਬੇ ਭਰ ਦੇ ਡਾਇਰ ਐਸੋਸੀਏਸ਼ਨ ਦੇ ਆਗੂਆਂ ਵੱਲੋਂ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕਈ ਕੰਪਨੀਆਂ ਦੇ ਨਾਲ ਆਪਣੇ ਸੁਝਾਅ ਸਾਂਝੇ ਕੀਤੇ ਅਤੇ ਇਸ ਦੌਰਾਨ ਉਹਨਾਂ ਨੇ ਜ਼ਿਕਰ ਕੀਤਾ ਕਿ ਗੋਆ ਦੇ ਵਿੱਚ ਹੋਣ ਵਾਲੀ ਤਿੰਨ ਦਿਨਾਂ ਦੀ ਕਨਵੈਨਸ਼ਨ ਦੇ ਵਿੱਚ ਉਹ ਹਿੱਸਾ ਲੈਣਗੇ, ਜਿਸ ਦੇ ਵਿੱਚ ਉਹ ਵੱਖ-ਵੱਖ ਕੰਪਨੀਆਂ ਵੱਲੋਂ ਡਾਇਰਸ ਨੂੰ ਦਿੱਤੀਆਂ ਜਾਣ ਵਾਲੀਆਂ ਜਾਣਕਾਰੀਆਂ ਅਤੇ ਨਵੀਂ ਟੈਕਨੋਲੋਜੀ ਬਾਰੇ ਦੱਸਣਗੇ। ਉਧਰ ਗੱਲਬਾਤ ਕਰਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਕਿ ਜਿੱਥੇ ਅੱਜ ਵੱਖ-ਵੱਖ ਸ਼ਹਿਰਾਂ ਤੋਂ ਆਏ ਡਾਇਰਸ ਨੇ ਹਿੱਸਾ ਲਿਆ ਹੈ, ਤਾਂ ਉੱਥੇ ਹੀ ਅੱਜ ਕਈ ਕੰਪਨੀਆਂ ਦੇ ਆਏ ਨੁਮਾਇੰਦਿਆਂ ਨੇ ਆਪਣੇ ਸੁਝਾਅ ਸਾਂਝੇ ਕੀਤੇ ਨੇ ਅਤੇ ਉਹਨਾਂ ਨੇ ਕੁਝ ਨਵੀਂ ਤਕਨੀਕ ਬਾਰੇ ਦੱਸਿਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਜਿੱਥੇ ਇਸ ਵਿਸ਼ੇ ਤੇ ਗੱਲਬਾਤ ਕੀਤੀ ਗਈ ਹੈ, ਤਾਂ ਉੱਥੇ ਹੀ ਜੀਐਸਟੀ ਨੂੰ ਲੈ ਕੇ ਵੀ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਅਠਾਰਾਂ ਪਰਸੈਂਟ ਦੀ ਬਜਾਏ ਪੰਜ ਪਰਸੈਂਟ ਜੀਐਸਟੀ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਕਸਟਮਰ ਚੀਜ਼ ਦੇ ਪੈਸੇ ਤਾਂ ਦੇ ਦਿੰਦਾ ਹੈ, ਪਰ ਜੀਐਸਟੀ ਨੂੰ ਲੈ ਕੇ ਕਾਫੀ ਰੌਲਾ ਪਾਉਂਦੇ ਨੇ, ਜਿਸ ਕਰਕੇ ਸਾਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਹਾਂਜੀ ਸਰ, ਜਿਹੜੀ
ਕਿਸ ਵਿਸ਼ੇ 'ਚ ਮੀਟਿੰਗ ਸੀ ਤੁਹਾਡੀ?
ਅੱਜ ਜਿਹੜੀ ਮੀਟਿੰਗ ਸੀ ਸਾਡੀ, ਪੰਜਾਬ ਡਰਾਈਵਿੰਗ ਐਸੋਸੀਏਸ਼ਨ ਦੀ ਇੱਕ ਮੀਟਿੰਗ ਸੀਗੀ, ਜਿਹਦੇ ਵਿੱਚ ਕਿ ਸਾਡੇ ਬਹੁਤ ਬਹੁਤ ਦੂਰੋਂ ਪਤਵੰਤੇ ਸੱਜਣ ਵੀ ਪਹੁੰਚੇ ਆ। ਬਹੁਤ ਚੰਡੀਗੜ੍ਹ ਤੋਂ, ਮੋਹਾਲੀ ਤੋਂ, ਪਟਿਆਲੇ ਤੋਂ, ਸਰਹੰਦ ਤੋਂ, ਬਹੁਤ ਦੂਰੋਂ ਦੂਰੋਂ ਵੀ ਜਿਹੜੇ ਸਾਡੇ ਦੋਸਤ ਆਏ ਨੇ ਔਰ ਉਹਨਾਂ ਨਾਲ ਅਸੀਂ ਬਹੁਤ ਅੱਛੇ ਵਿਚਾਰ ਸਾਂਝੇ ਕੀਤੇ ਨੇ। ਸਾਡੇ ਵਿੱਚ ਇੰਟਰਨੈਸ਼ਨਲ ਕੰਪਨੀਆਂ ਵੀ ਅੱਜ ਆਈਆਂ ਸੀ, ਜਿਨ੍ਹਾਂ ਨੇ ਕਿ ਸਾਨੂੰ ਇਸ ਬਿਜ਼ਨਸ ਵਿੱਚ ਕਿਵੇਂ ਅਸੀਂ ਗਰੋ ਕਰ ਸਕਦੇ ਹਾਂ, ਉਹਦੇ ਬਾਰੇ ਬਹੁਤ ਨੌਲੇਜ ਦਿੱਤੀ ਔਰ ਮੇਰੇ ਖਿਆਲ ਪਿੰਨ ਡ੍ਰੌਪ ਸਾਇਲੈਂਸ ਰਿਹਾ। ਸਾਰਿਆਂ ਨੇ ਦੋ ਢਾਈ ਘੰਟੇ ਉਹਨਾਂ ਸਾਰਿਆਂ ਦੀ ਆਵਾਜ਼ ਸੁਣੀ, ਉਹਨਾਂ ਦੇ ਵਿਊਜ਼ ਲਏ ਔਰ ਸਭ ਜਿਹੜੇ ਸਾ- ਮੇਰੇ ਮੈਂਬਰਸ ਨੇ, ਮੇਰੇ ਜਿਹੜੇ ਦੋਸਤ ਨੇ, ਉਹਨਾਂ ਨੇ ਬਹੁਤ ਵ- ਵਧੀਆ ਹੁੰਗਾਰਾ ਭਰਿਆ ਵੀ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ।
ਜਿਹੜੇ ਪੰਜਾਬ ਤੋਂ ਤੁਹਾਡੇ ਐਸੋਸੀਏਸ਼ਨ ਤੇ ਆਏ ਆ, ਕੀ ਕੀ ਸਮੱਸਿਆ ਦੱਸੀ?
ਦੂਸਰੀ ਸਾਡੀ ਸਮੱਸਿਆ ਨਹੀਂ ਹੈ, ਸਾਡਾ ਇੱਕ ਟੂਰ ਜਿਹੜਾ ਹੈ ਉਹ ਗੋਆ ਜਾ ਰਿਹਾ ਹੈ, ਛੱਬੀ, ਸਤਾਈ, ਅਠਾਈ ਤੇ ਉਨੱਤੀ ਨੂੰ, ਤੀਹ ਦੀ ਵਾਪਸੀ ਹੈ। ਉਹ ਪੰਜ ਦਿਨ ਲਈ ਉੱਥੇ ਬੜੀ ਵੱਡੀ ਕਨਵੈਨਸ਼ਨ ਹੈ ਡੀਐਲਆਈ ਦੀ ਔਰ ਐਨਸੀਡੀਐਲ ਦੀ। ਉਸ ਕਨਵੈਨਸ਼ਨ ਦੇ ਵਿੱਚ ਸਾਰੀਆਂ ਫੋਰਨ ਦੀਆਂ ਕੰਪਨੀਆਂ ਆ ਰਹੀਆਂ ਨੇ, ਇੰਡੀਆ ਦੇ ਵਧੀਆ ਵਧੀਆ ਬ੍ਰਾਂਡ ਨੇ। ਉਹ ਸਾਡੇ ਸਾਰੇ ਦੋਸਤ ਹੈ, ਪੰਜਾਹ ਤੋਂ ਬੰਦੇ ਵੱਧ ਅਸੀਂ ਜਿਹੜੇ ਹੈ ਉਹ ਜਾ ਰਹੇ ਹਾਂ। ਉਹਨਾਂ ਨੂੰ ਅੱਜ ਇੱਥੇ ਮੀਟ ਕਰਕੇ ਇੱਕ ਅਸੀਂ ਦੂਜਿਆਂ ਨੂੰ ਉਹਨਾਂ ਨੂੰ ਇੱਕ ਉਤਸ਼ਾਹ ਵੀ ਦੇਣਾ ਸੀਗਾ ਵੀ ਆਪਾਂ ਚੱਲੀਏ। ਜਿਹੜੇ ਹੋਰ ਮੈਂਬਰ ਸਾਡੇ ਨਾਲ ਜਾਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਜੋੜਨਾ ਚਾਹੁੰਦੇ ਹਾਂ।
ਸਰ, ਕੁਝ ਇਸ਼ੂਜ਼ ਤੇ ਵੀ ਗੱਲਬਾਤ ਹੋਈ ਹੈ, ਜਿਵੇਂ ਜੀਐਸਟੀ ਦਾ ਤੁਸੀਂ
ਜੀਐਸਟੀ ਦੇ ਇਸ਼ੂ ਸਰਕਾਰ ਨੂੰ ਅਸੀਂ ਰਿਕੁਐਸਟ ਕੀਤੀ ਸੀ। ਸਾਡਾ ਇੱਕ ਸਰਵਿਸ ਸੈਕਟਰ ਹੈ ਔਰ ਬਹੁਤ ਛੋਟਾ ਜਿਹਾ ਅਦਾਰਾ ਹੈ, ਇਹਦੇ ਤੇ ਟੈਕਸ ਨੂੰ ਥੋੜ੍ਹਾ ਜਿਹਾ ਘਟਾਇਆ ਜਾਏ। ਸਾਡੇ ਪਤਵੰਤੇ ਸੱਜਣ ਜਿਹੜੇ ਹੈ ਦਿੱਲੀ ਤੋਂ ਜਾ ਕੇ ਉਹਨਾਂ ਨੂੰ ਮਿਲੇ ਵੀ ਸੀਗੇ ਤੇ ਉਹਨਾਂ ਨੇ ਇੱਕ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹਦੇ ਤੇ ਵਿਚਾਰ ਕੀ ਕਰਾਂਗੇ।
ਕਿੰਨਾ ਟੈਕਸ ਹੈ ਤੇ ਕਿੰਨਾ ਡਿਮਾਂਡ?
ਸਾਡੇ ਤੇ ਅਠਾਰਾਂ ਪਰਸੈਂਟ ਜੀਐਸਟੀ ਹੈ। ਅਸੀਂ ਕਹਿੰਦੇ ਹਾਂ ਵੀ ਇਹਨੂੰ ਘਟਾ ਕੇ ਪੰਜ ਪਰਸੈਂਟ ਕੀਤਾ ਜਾਏ ਤਾਂ ਕਿ ਪਬਲਿਕ ਨੂੰ ਵੀ ਮੁਸ਼ਕਲ ਨਾ ਹੋਵੇ। ਪਬਲਿਕ ਪੈਸੇ ਦੇਣ ਲੱਗਿਆ ਬਿੱਲ ਤਾਂ ਦੇ ਦਿੰਦੀ, ਲੇਕਿਨ ਜੀਐਸਟੀ ਦੇਣ ਲੱਗਿਆ ਉਹਨੂੰ ਬੜੀ ਤਕਲੀਫ ਹੁੰਦੀ ਹੈ।
ਤੁਹਾਡੀ ਇੰਡਸਟਰੀ 'ਚ ਵੀ ਲੇਬਰ ਦੀ ਪ੍ਰੋਬਲਮ ਆ ਰਹੀ ਹੈ?
ਲੇਬਰ ਪ੍ਰੋਬਲਮ ਹਰ ਜਗ੍ਹਾ ਹੈਗੀ ਹੈ, ਪਰ ਸਾਡੇ ਵਿੱਚ ਆਪਸ 'ਚ ਭਾਈਚਾਰਾ ਇੰਨਾ ਕੁ ਜ਼ਿਆਦਾ ਹੈਗਾ ਕਿ ਜੇ ਸਾਨੂੰ ਇੱਕ ਦੂਸਰੇ ਦੀ ਲੋੜ ਵੀ ਪੈਂਦੀ ਹੈ ਤੇ ਅਸੀਂ ਸਹਿਯੋਗ ਦੇ ਨਾਲ ਉਸ ਮਸਲੇ ਨੂੰ ਹੱਲ ਕਰ ਲੈਂਦੇ।
ਆਓ ਪ੍ਰਧਾਨ।
ਸਰ, ਜਿਹੜੀ ਮੀਟਿੰਗ ਕੀਤੀ ਗਈ?
ਅੱਜ ਦੀ ਇਸ ਮੀਟਿੰਗ ਦੇ ਵਿੱਚ ਨਵੀਂ ਟੈਕਨੋਲੋਜੀ ਬਾਰੇ ਡਿਸਕਸ ਹੋਈ। ਜਿਸ ਤਰ੍ਹਾਂ ਸਾਡੀ ਇਹ ਇੰਡਸਟਰੀ ਪਿਛਲੇ ਕਾਫੀ ਸਾਲਾਂ ਤੋਂ ਹੈਂਡ ਪ੍ਰੈਸ ਦੇ ਉੱਪਰ ਚੱਲਦੀ ਸੀ, ਹੁਣ ਟਾਈਮ ਚੇਂਜ ਹੋ ਚੁੱਕਿਆ ਜੀ। ਹੁਣ ਸਾਰੀ ਸਾਰੀ ਸਾਡੀ ਇੰਡਸਟਰੀ ਆਟੋਮੈਟਿਕ ਸਟੀਮ ਪ੍ਰੈਸ ਦੇ ਉੱਪਰ ਚੱਲ ਰਹੀ ਹੈ ਔਰ ਆਟੋਮੈਟਿਕ ਮਸ਼ੀਨਸ ਦੇ ਉੱਪਰ ਚੱਲ ਰਹੀ ਹੈ। ਡੇ ਬਾਏ ਡੇ ਕੀ ਹੋ ਰਿਹਾ, ਜਿਹੜਾ ਫੈਬਰਿਕ ਹੈ ਜੀ, ਉਹ ਚੇਂਜ ਹੋ ਰਿਹਾ ਜੀ। ਫੈਬਰਿਕ ਹੀ ਇਸ ਤਰ੍ਹਾਂ ਦਾ ਆ ਰਿਹਾ ਜੋ ਕਿ ਹੈਂਡ ਪ੍ਰੈਸ ਨੂੰ ਸਪੋਰਟ ਨਹੀਂ ਕਰ ਸਕਦਾ, ਜਿਹੜੀ ਜਿਸ ਦੀ ਫਿਨਿਸ਼ਿੰਗ ਸਿਰਫ ਸਟੀਮ ਪ੍ਰੈਸ ਨਾਲ ਹੀ ਆ ਸਕਦੀ ਆ। ਸਾਰੇ ਦੁਕਾਨਦਾਰਾਂ ਨੂੰ, ਸਾਰੇ ਦੁਕਾਨਦਾਰ ਵੀਰਾਂ ਨੂੰ ਇਹੀ ਗੱਲ ਕਹੀ ਹੈ ਕਿ ਜਲਦੀ ਤੋਂ ਜਲਦੀ ਇਹ ਆਟੋਮੇਸ਼ਨ 'ਤੇ ਆਉਣ ਅਤੇ ਇੰਡਸਟਰੀ ਗਰੋ ਕਰੇ ਅਤੇ ਆਪਾਂ ਸਾਰੇ ਮਿਲ ਕੇ ਕਸਟਮਰ ਨੂੰ ਅੱਛੀ ਅੱਛੀ ਸਰਵਿਸ ਦੇ ਪਾਈਏ ਜੀ।
ਹੁਣ ਕੀ ਡਿਫਰੈਂਟ ਹੈ? ਜੇ ਪਹਿਲੇ ਕਸਟਮਰ ਹੁੰਦਾ ਸੀ ਕਿ ਤਿੰਨ ਤਿੰਨ ਚਾਰ ਚਾਰ ਮਿੰਟ ਗੇੜੇ ਮਾਰਦਾ ਸੀ, ਹੁਣ ਕੁਇਕ ਸਰਵਿਸ ਹੋਇਆ ਕਰੂ।
ਬਿਲਕੁਲ ਸਰ, ਹੁਣ ਕੁਇਕ ਸਰਵਿਸ ਅੱਜ ਦੀ ਪੋਜੀਸ਼ਨ ਤਾਂ ਇਹ ਹੈ ਸਰ, ਦੋ ਘੰਟੇ ਦੀ ਸਰਵਿਸ ਵੀ ਅਵੇਲੇਬਲ ਹੈ ਤਕਰੀਬਨ ਸਾਰੇ ਡਰਾਈ ਕਲੀਨਰ ਕੋਲ ਪੂਰੇ ਪੰਜਾਬ ਦੇ ਵਿੱਚ। ਕੋਈ ਕਸਟਮਰ ਇਹ ਨਹੀਂ ਹੋਏਗਾ ਕਿ ਮੈਨੂੰ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਕੱਪੜਾ ਨਹੀਂ ਮਿਲਿਆ ਜਾਂ ਬਰਸਾਤ ਹੋ ਗਈ, ਕੱਪੜਾ ਨਹੀਂ ਮਿਲ ਪਾਇਆ, ਕੱਪੜਾ ਤਿਆਰ ਨਹੀਂ ਹੋ ਪਾਇਆ। ਇਸ ਤਰ੍ਹਾਂ ਦਾ ਕੋਈ ਸੀਨ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ ਜੀ। ਟੋਟਲ ਆਟੋਮੇਸ਼ਨ ਹੈ ਜੀ। ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਕਸਟਮਰ ਦੀ ਡਿਮਾਂਡ ਦੇ ਮੁਤਾਬਕ ਪ੍ਰੋਡਕਟ ਤਿਆਰ ਹੁੰਦਾ ਜੀ।
ਇੱਕ।
ਅੱਜ ਮੀਟਿੰਗ ਦਾ ਕੀ ਮੁੱਦਾ ਸੀ ਤੁਹਾਡਾ?
ਮੁੱਦਾ ਕੋਈ ਨਹੀਂ ਸੀ। ਅਸੀਂ ਸਿਰਫ ਆਪਣੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਅੱਗੇ ਵਧਣਾ ਚਾਹੁੰਦੇ ਹਾਂ। ਜੋ ਬੂਟਾ ਸਾਡੇ ਬਜ਼ੁਰਗਾਂ ਨੇ ਲਾਇਆ, ਅਸੀਂ ਚਾਹੁੰਦੇ ਹਾਂ ਉਹ ਵਧੇ ਫੁੱਲੇ ਔਰ ਅਸੀਂ ਉਸ ਦੇ ਉੱਤੇ ਚੱਲ ਰਹੇ ਹਾਂ। ਔਰ ਸਾਰੇ ਤਕਰੀਬਨ ਜਿੰਨੇ ਵੀ ਸਾਡੇ ਮੈਂਬਰ ਹੈ, ਉਹਨਾਂ ਦੇ ਪੇਰੈਂਟਸ ਆਲਮੋਸਟ ਤਕਰੀਬਨ ਸਾਰੇ ਹੀ ਸਾਡੇ ਐਸੋਸੀਏਸ਼ਨ ਦੇ ਬੰਦੇ ਸੀਗੇ ਔਰ ਉਹਨਾਂ ਦੇ ਨਕਸ਼ੇ ਕਦਮ 'ਤੇ ਹੀ ਅਸੀਂ ਅੱਗੇ ਜਾ ਰਹੇ ਹਾਂ। ਔਰ ਸਾਰੇ ਅਸੀਂ ਚਾਹੁੰਦੇ ਹਾਂ ਕਿ ਵੀ ਇਸ ਬੂਟੇ ਨੂੰ ਹੋਰ ਉੱਤੇ ਲਿਜਾਇਆ ਜਾਏ, ਭਾਈਚਾਰਾ ਵਧਾਇਆ ਜਾਏ ਔਰ ਸਭ ਪ੍ਰੋਗਰੈਸ ਕਰਨ ਔਰ ਉੱਪਰ ਤੇ ਉੱਪਰ ਜਾਣ। ਧੰਨਵਾਦ।
ਹਾਂਜੀ ਸਰ, ਅੱਜ ਕਿਹੜੇ ਵਿਸ਼ੇ ਤੇ ਗੱਲਬਾਤ ਹੋਈ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮੀਡੀਆ ਦਾ। ਅੱਜ ਇੱਥੇ ਪ੍ਰਿੰਟ ਮੀਡੀਆ ਵਾਲੇ ਵੀ ਆਏ ਆ, ਡਿਜੀਟਲ ਮੀਡੀਆ ਵਾਲੇ ਆਏ, ਸਾਰਿਆਂ ਦਾ ਅਸੀਂ welcome, ਜੀ ਆਇਆਂ ਆਖਦੇ ਹਾਂ। ਪੰਜਾਬ ਡਰੱਗ ਐਸੋਸੀਏਸ਼ਨ ਦੀ ਮੀਟਿੰਗ ਹੋਈ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਗੁਲਬਹਾਰ ਸਿੰਘ ਜੀ ਗੁੱਲੂ ਭਾਜੀ ਤੇ ਲੁਧਿਆਣਾ ਦੇ ਪ੍ਰਧਾਨ ਸਰ ਮਹਿੰਦਰਪਾਲ ਸਿੰਘ ਜੀ ਚਾਵਲਾ ਔਰ ਸਾਰੇ ਪੰਜਾਬ ਦੀਆਂ ਡਰਾਈਕਲੀਨ ਐਸੋਸੀਏਸ਼ਨ ਇੱਥੇ ਪਹੁੰਚੀਆਂ ਹਨ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਇਸ ਉਦਯੋਗ ਦੇ ਵਿੱਚ ਇੱਕ ਨਵੀਂ ਪਹਿਲ ਕਦਮੀ ਕੀਤੀ ਗਈ ਹੈ। ਇਸ ਨੂੰ ਡਿਜੀਟਲ ਮਾਰਕੀਟਿੰਗ ਨਾਲ ਕਿੱਦਾਂ ਜੋੜਿਆ ਜਾਵੇ, ਉਹਦੇ ਵਿੱਚ ਪਹਿਲ ਕਦਮੀ ਕੀਤੀ ਗਈ ਹੈ। ਇੰਟਰਨੈਸ਼ਨਲ ਲੈਵਲ ਦੇ ਉੱਤੇ ਇੱਥੇ ਕੰਪਨੀਆਂ ਆਈਆਂ ਸੀ, ਉਹਨਾਂ ਨੇ ਆਪਣੇ ਵਿਚਾਰ ਰੱਖੇ ਹਨ। ਡਰੈਗਲਿਨ ਜਿਹੜਾ ਉਦਯੋਗ ਹੈ, ਇੰਡਸਟਰੀ ਹੈ, ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਬਣ ਰਹੀ ਹੈ। ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਹੀ ਸੌ ਕਰੋੜ ਤੋਂ ਉੱਤੇ ਦਾ ਵਪਾਰ ਹੁੰਦਾ ਹੈ। ਇਸ ਦਾ ਜੀ ਐਸ ਟੀ ਬਹੁਤ ਜੋ ਘੱਟ, ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਵੀ ਇਹਦਾ ਘਟਾਇਆ ਜਾਏ ਤਾਂ ਕਿ ਵੱਧ ਤੋਂ ਵੱਧ ਮਾਲੀਆ ਇਕੱਠਾ ਹੋਵੇ। ਇਹਦੇ ਵਿੱਚ ਪੰਜਾਬ ਨੂੰ ਵੀ ਅਤੇ ਹਿੰਦੁਸਤਾਨ ਗੌਰਮੈਂਟ ਨੂੰ ਵੀ ਫਾਇਦਾ ਹੋਏਗਾ। ਇਸ ਨੂੰ ਬਹੁਤ ਅਸੀਂ ਉੱਪਰ ਲੈਵਲ 'ਤੇ ਲੈ ਕੇ ਜਾ ਰਹੇ ਹਾਂ, ਐਸੋਸੀਏਸ਼ਨ ਲੈਵਲ ਦੇ ਉੱਤੇ। ਇਹਦੇ ਵਿੱਚ ਪਾਣੀ ਦੀ ਵੇਸਟੇਜ ਨੂੰ ਰੋਕਿਆ ਜਾਏਗਾ ਅਤੇ ਮਸ਼ੀਨੀਕਰਨ ਵਧਾਇਆ ਜਾਏਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇੱਥੇ ਆਉਣ 'ਤੇ। ਗੁਰੂ ਮਹਾਰਾਜ ਕਿਰਪਾ ਕਰੇ, ਇਸ ਤਰੀਕੇ ਐਸੋਸੀਏਸ਼ਨ ਵੱਧਦੀ ਫੁੱਲਦੀ ਰਹੇ ਅਤੇ ਨਵੀਆਂ ਪੁਲਾਂਘਾਂ ਪੁੱਟਦੀ ਰਹੇ।